ਤੇ ਯਾ ਬਹੁਤ ਵਧੀਆ ਲੱਗ ਗਿਆ ਨੇ ਚਲੇ ਜਾਣਾ।
ਹੋਰ
ਤੇ ਕੋਈ ਨਾ, ਆਪਾਂ ਮਿਲਦੇ ਰਵਾਂਗੇ ਹੁਣ ਜਲਦੀ ਜਲਦੀ।
ਹਾਂਜੀ, ਤੁਸੀਂ ਵੀ ਆਇਓ ਉੱਧਰ ਨੂੰ।
ਅਸੀਂ ਵੀ ਟੋਰਾਂਟੋ, ਮੈਂ ਟੋਰਾਂਟੋ ਕਦੀ ਗਈ ਨਹੀਂ, ਪਰ ਹੁਣ ਗੇੜਾ ਮਾਰਾਂਗੇ,
ਆਪਾਂ ਜਾਵਾਂਗੇ।
ਹਾਂਜੀ,
ਹਾਂ
ਕਿਉਂਕਿ ਉੱਥੇ ਕਾਫੀ ਹੈਗੇ ਆ ਜਿਹੜੇ ਜਾਣਦੇ ਆ।
ਹਾਂ, ਸਾਡੇ ਵੀ ਰਿਸ਼ਤੇਦਾਰ ਹੈਗੇ ਆ। ਹਾਂ,
ਤੇ ਨਹੀਂ ਤਾਂ ਜਾਵਾਂਗੇ ਅਸੀਂ ਵੀ ਹੁਣ ਛੇਤੀ ਛੇਤੀ। ਤੁਸੀਂ ਕਹੋ ਕੁਛ।
ਤੁਸੀਂ ਦੱਸੋ ਤੁਹਾਨੂੰ ਕਿੱਦਾਂ ਲੱਗਿਆ?
ਵਧੀਆ ਲੱਗਿਆ, ਵਧੀਆ। ਅਹ ਆਪਾਂ ਇੰਡੀਆ ਵੀ ਮਿਲੇ ਸੀਗੇ ਤੇ
ਹਾਂਜੀ, ਆਪਾਂ ਇੰਡੀਆ ਦੋ ਵਾਰ ਮਿਲੇ ਸੀਗੇ।
ਓਕੇ, ਹਾਂ, ਉਦੋਂ ਤੁਸੀਂ ਜੋਤੀ ਦੇ ਅਹ ਜੋਤੀ ਨਾਲ ਪਰਮੇਸ਼ਰ ਦੁਆਰ ਆਉਂਦੇ ਹੁੰਦੇ ਸੀ।
ਹਾਂਜੀ, ਇੱਕ ਵਾਰ ਆਪਾਂ ਵਿਆਹ ਤੇ ਮਿਲੇ ਸੀ, ਜੋਤੀ ਦੇ ਬ੍ਰਦਰ ਦੇ ਵਿਆਹ ਤੇ।
ਓਕੇ, ਕਾਕੇ ਦੇ ਵਿਆਹ ਤੇ ਆ ਆ ਆ ਆ ਤੇ ਹੈ।
ਉਦੋਂ ਹੀ ਤੁਸੀਂ ਆਏ ਸੀ ਨਾ ਇੰਡੀਆ? ਹਾਂਜੀ, ਕਾਕੇ ਦੇ ਵਿਆਹ ਤੇ।
ਚਲੋ ਨਾ, ਇਹ ਪਰ ਵਧੀਆ, ਤੁਸੀਂ ਆਉਂਦੇ ਰਿਹਾ ਕਰੋ ਇੱਥੇ। ਕੈਲਗਰੀ ਮੂਵ ਹੋ ਜਾਓ, ਭਾਜੀ ਨੂੰ ਵੀ ਕਹਿ ਦੋ ਤੁਸੀਂ।
ਅ ਵੀਡੀਓ ਦੇਖਣਗੇ ਉਹ, ਜੇ ਉਹਨਾਂ ਤੇ ਅਸਰ ਹੋਊਗਾ ਤਾਂ ਫਿਰ ਆ ਜਾਂਗੇ।
ਹਾਂ ਹਾਂ, ਨਹੀਂ, ਭਾਜੀ ਨੂੰ ਵੀ ਬੇਨਤੀ ਆ ਵੀ ਇੱਥੇ ਆ ਜਾਓ, ਇੱਥੇ ਰੌਣਕ ਲਾ ਲਓ।
ਮੈਨੂੰ ਉਹ ਤਾਂ ਮਿਲੇ ਸੀਗੇ।
ਭਾਜੀ, ਤੁਸੀਂ ਵਧੀਆ ਕੈਲਗਰੀ ਮੂਵ ਹੋ ਜਾਓ, ਨਾਲੇ ਅਸੀਂ ਇੱਕ ਦੂਜੇ ਦੇ ਨੇੜੇ ਨੇੜੇ ਹੋ
ਹੂੰ ਹਾਂ,
ਹਾਂਜੀ,
ਜਾਵਾਂਗੇ ਤੇ ਵਧੀਆ ਫਿਰ ਵਧੀਆ ਲੱਗਦਾ। ਤੇ ਕੈਲਗਰੀ ਬਹੁਤ ਸੋਹਣਾ ਆ, ਤੁਸੀਂ ਜ਼ਰੂਰ ਇੱਥੇ, ਤੁਸੀਂ ਆਏ ਹੋਏ ਆ, ਪਰ ਇੱਥੇ ਵੀ ਟਰਾਈ ਕਰਨਾ ਚਾਹੀਦਾ।
ਹੂੰ ਹੂੰ
ਮੈਂ ਦੱਸਣ ਲੱਗੀ ਸੀ, ਮੈਂ ਕਿਹਾ ਵੀਰਾ ਤੇ ਭਾਬੀ ਦੋਨੋਂ ਮੈਨੂੰ ਮਿਲੇ ਸੀਗੇ ਇੱਕ ਵਾਰ।
ਅਹ ਉਹ ਅਹ, ਕੌਣ?
ਅਹ ਕਾਕਾ ਵੀਰਾ ਤੇ
ਉਹ
ਸੰਦੀਪ।
ਉਹ ਸੰਦੀਪ ਭਾਬੀ ਨਾ।
ਸੰਦੀਪ ਭਾਬੀ, ਉਹ ਅੱਛਾ ਅੱਛਾ, ਹਾਂ, ਕਹਿਣਾ ਮੈਨੂੰ ਕਾ ਉਹਦਾ ਹੈਗਾ ਗੁਰਮਿੰਦਰ ਸਿੰਘ, ਗੁਰਮਿੰਦਰ ਉਹਦਾ ਨਾਮ, ਪਰ ਛੋਟੇ ਹੁੰਦੇ ਤੋਂ ਜਿਵੇਂ ਨਾਮ ਪੈ ਗਿਆ ਕਾਕਾ ਜਿਵੇਂ ਕਹਿ ਲਓ।
ਹਾਂਜੀ, ਉਹ ਵੀਰੇ ਨੇ ਕਹਿਣਾ ਕਾਕਾ ਕਾਕਾ ਕਰੀ ਜਾਂਦੇ ਨੇ। ਹਾਂਜੀ, ਪਰ ਉਹ ਕਹਿੰਦੇ ਆ ਸ਼ੁਰੂ ਤੋਂ ਮੈਂ ਵੀ ਏਦਾਂ ਹੀ ਸੁਣਿਆ ਹੋਇਆ ਆ, ਪਾਲੀ ਵੀਰੇ ਦਾ ਵੀ ਇਹੀ ਨਾਮ ਯਾਦ ਆ ਤੇ ਕਾਕੇ ਵੀਰੇ ਦਾ ਵੀ ਇਹੀ ਨਾਮ ਸੁਣਿਆ, ਕਿਉਂਕਿ ਜਿਵੇਂ ਜੋਤੀ ਹੋਣਾ ਦੇ ਮੂੰਹੋਂ ਸੁਣਿਆ ਸੀ, ਉਹੀ ਨਾਮ ਜਿਹਾ ਰਟ
ਪਾਲੀ, ਹਾਂ।
ਹੂੰ
ਜਾਂਦਾ ਨਾ ਬੰਦੇ ਨੂੰ।
ਯਾ ਨਹੀਂ, ਬਹੁਤ ਵਧੀਆ ਲੱਗਿਆ ਪਾਰਸ ਉਧਰ।
ਪਾਰਸ ਫੁੱਟਬਾਲ ਖੇਡੀ ਜਾਂਦਾ ਉੱਥੇ।
ਦੇਖ ਦੇਖਣ ਲੱਗਿਆ ਹੋਇਆ ਗੋਰਿਆਂ ਦੀ ਫੁੱਟਬਾਲ ਨਾ, ਗੋਰੇ ਹੀ ਆ ਨਾ?
ਲਬਨਾਨੀ।
ਅੱਛਾ, ਸਾਰੇ ਪੰਜਾਬੀਆਂ ਤੋਂ ਬਿਨਾਂ ਮੈਨੂੰ ਸਾਰੇ ਗੋਰੇ ਲੱਗ
ਇੱਧਰ ਦੇਖੇ, ਇੱਧਰ ਗੋਰੇ ਵੀ ਹੈਗੇ, ਮਿਕਸ ਆ ਇੱਧਰ, ਜਿਵੇਂ ਇਹ ਨਹੀਂ ਕਹਿ ਲਓ ਕਿ ਇੱਕ ਕਮਿਊਨਿਟੀ ਦੇ ਜ਼ਿਆਦਾ
ਕਾਫੀ ਨੇ। ਹਾਂਜੀ,
ਗਾਰਬੇਜ।
ਲੋਕੀ, ਹਾਂ, ਬਹੁਤ ਕਾਫੀ ਲੋਕ ਇੱਥੇ ਹੈਗੇ ਆ।
ਉਧਰ ਸ਼ਾਂਤੀ ਜੀ ਆ ਕਾਫੀ ਨਾ।
ਹਾਂ, ਕੈਲਗਰੀ ਵਧੀਆ, ਜਿਵੇਂ ਕਹਿ ਲਓ ਕਿ ਮੈਨੂੰ ਬਹੁਤ ਵਧੀਆ ਲੱਗਦਾ ਪਰਸਨਲੀ।
ਹਲੇ ਲੋਕ ਹੌਲੀ ਹੌਲੀ ਵੈਸੇ ਲੋਕੀ ਕਾਫੀ ਮੂਵ ਹੋ ਰਹੇ ਆ ਇੱਧਰ ਨੂੰ, ਫੇਰ ਜ਼ਿਆਦਾ ਹੋ ਜਾਣਾ।
ਤੇ ਜਾਂ ਕਾਫੀ, ਕਿਉਂਕਿ ਜਦੋਂ ਮੈਂ ਦੋ ਹਜ਼ਾਰ ਅਠਾਰਾਂ ਚ ਆਈ ਸੀ, ਉਦੋਂ ਮੈਨੂੰ ਬਹੁਤ ਜਿਵੇਂ ਇੱਥੇ ਘੱਟ, ਜਿਵੇਂ ਲਾਈਕ ਵੀ ਲਾਈਕ ਬਹੁਤ ਘੱਟ ਲੱਗਦਾ ਹੁੰਦਾ ਸੀ ਨਾ ਕੋਈ ਡਿਵੈਲਪ ਹਜੇ ਕੈਲਗਰੀ ਇੰਨਾ ਹੋਇਆ ਸੀਗਾ, ਜਿਵੇਂ ਲਾਈਕ ਬਹੁਤ ਜਨ ਕਿਤੇ ਜਾਣਾ ਨਾ ਕਿਤੇ ਟ੍ਰੈਫਿਕ ਹੋਣੀ ਆ।
ਆਜਾ।
ਪਰ ਹੁਣ ਦੋ ਕੁ ਸਾਲਾਂ ਤੋਂ ਉੱਥੇ ਕਾਫੀ ਜਿਵੇਂ ਹੁਣ ਰਸ਼ ਜਿਵੇਂ ਪੈ ਰਿਹਾ, ਕਾਫੀ ਲੋਕੀ ਮੂਵ ਹੋ ਰਹੇ ਆ ਟੋਰਾਂਟੋ ਸਰੀ ਤੋਂ। ਤੇ ਵਧੀਆ ਜਿਵੇਂ ਲਾਈਕ ਹੁਣ ਕੈਲਗਰੀ ਵੀ ਥੋੜਾ, ਕੈਲਗਰੀ 'ਚ ਵੀ ਰੌਣਕ ਆ ਰਹੀ ਹੈ, ਪਰ ਕੈਲਗਰੀ ਉੱਦਾਂ ਵੀ ਬਹੁਤ ਵਧੀਆ ਆ। ਪਰ ਕਈਆਂ ਨੂੰ ਜਿਵੇਂ ਵਹਿਮ ਆ ਕਿ ਕੈਲਗਰੀ ਵਧੀਆ ਨਹੀਂ ਹੈਗਾ।
ਸ਼ਾਂਤੀ ਆ। ਅਸਲ 'ਚ ਸਨੋ ਕਰਕੇ ਹੁੰਦਾ ਆ, ਹਾਂਜੀ।
ਹਾਂ ਹਾਂ, ਲੋਕੀ ਸਨੋ ਕਰਕੇ ਆ, ਪਰ ਯੂਜ਼ ਟੂ ਹੋ ਜਾਂਦਾ ਹੌਲੀ ਹੌਲੀ ਬੰਦਾ।
ਨਹੀਂ, ਉਹੀ ਆ, ਜਿੱਦਾਂ ਮਤਲਬ ਇਹ ਅਸਲ 'ਚ ਇਹ ਵੀ ਹੁੰਦਾ ਜਿੱਥੇ ਬੰਦਾ ਰਹਿੰਦਾ ਹੁੰਦਾ ਨਾ, ਉਹ ਉਹ ਕਰਕੇ ਹੋ ਜਾਂਦਾ।
ਹਾਂ, ਉੱਥੇ ਯੂਜ਼ ਟੂ, ਹਾਂ।
ਹਾਂਜੀ, ਵੀ ਉਹ ਛੱਡਣਾ ਜਾਂ ਔਖਾ ਲੱਗਦਾ ਨਾ।
ਹਾਂ, ਨਹੀਂ ਚਲੋ ਸਨੋ ਤਾਂ ਹੁਣ ਟੋਰਾਂਟੋ ਵੀ ਪੈਂਦੀ, ਸਾਰੇ ਪਾਸੇ ਆ।
ਹਾਂ, ਸਾਰੀ ਪੈਂਦੀ ਆ।
ਉਹੀ ਬਸ ਜਿੱਥੇ ਤੁਸੀਂ ਰਹਿਣ ਲੱਗ ਜਾਂਦੇ ਆ, ਆਪਣੀ ਮਾਈਂਡ ਨਾਲ ਉਹੀ ਮਾਈਂਡ ਸੈਟ ਨੂੰ ਥੋੜਾ ਚੇਂਜ ਕਰਨਾ ਹੁੰਦਾ।
ਮਾਇੰਡ ਸੈਟ ਬੰਦੇ ਦਾ ਉਹ ਹੁੰਦਾ ਨਾ। ਹਾਂਜੀ।
ਪਰ ਵਧੀਆ, ਕੈਲਗਰੀ ਬੈਸਟ ਆ, ਸਾਰੀ ਜਗ੍ਹਾ ਬੈਸਟ ਆ, ਜਿੱਥੇ ਜਿੱਥੇ ਤੁਸੀਂ ਰਹਿੰਦੇ ਹੋ ਉਹ ਤੁਹਾਨੂੰ ਉੱਥੇ ਹੀ ਬੈਸਟ ਲੱਗਦਾ।
ਹਾਂਜੀ।
ਤੇ ਪਰ ਇਹ ਹੈ ਕਿ ਹਰੇਕ ਜਿਵੇਂ ਘੁੰਮ ਫਿਰ ਕੇ ਬੰਦੇ ਨੂੰ ਦੇਖਣਾ ਚਾਹੀਦਾ।
Yeah.
ਅਸੀਂ ਸਬਵੇ ਤੇ ਰੁਕੇ ਸੀਗੇ। ਇਹ ਗਿਣਤੀ ਕਰਨ ਲੱਗਿਆ ਹੋਇਆ ਹੁਣ ਸਾਰੀਆਂ ਚੀਜ਼ਾਂ ਦੀ। ਆ ਜਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਆਪਣੀ ਹੈਗੀ ਆ ਕੈਲਗਰੀ ਤੋਂ ਹੁਣ ਵਾਪਸੀ ਤੇ ਆਪਾਂ ਚੱਲਦੇ ਹਾਂ। ਜੋਤੀ ਭਾਜੀ ਤੇ ਪਾਰਸ ਮੈਨੂੰ ਛੱਡਣ ਚੱਲੇ ਹੈਗੇ। ਤੇ ਵੈਸੇ ਤਾਂ ਕਾਫੀ ਰਾਤ ਆ, ਸਾਢੇ ਇੱਕ ਦਸ ਹੋਣੇ ਵਾਲੇ ਹੈਗੇ, ਪਰ ਹਾਲੇ ਤੱਕ ਪਾਰਸ ਸੁੱਤਾ ਨਹੀਂ ਸੀਗਾ। ਫਿਰ ਉਹ ਕਹਿੰਦੇ ਨਾਲ ਚੱਲ ਜਾਂਦੇ ਆ ਅਸੀਂ ਵੀ, ਵੀ ਹੋ ਸਕਦਾ ਆਉਂਦਾ ਆਉਂਦਾ ਪਾਰਸ ਗੱਡੀ ਵਿੱਚ ਸੌਂ ਜੇ, ਫਿਰ ਸੌਖਾ ਹੋ ਜਾਊਗਾ, ਬੱਚਾ ਸਮਝ ਜਾਂਦਾ ਆ। ਤਾਂ ਹੁਣ ਅਸੀਂ ਚੱਲਦੇ ਆ। ਜੋਤੀ ਹੋਣਾ ਦਾ ਘਰ ਦੇਖ ਲਓ ਹਨੇਰੇ 'ਚ।
Bye. See you soon. Yeah. ਇਹ ਲਾਈਟਿੰਗ ਅਸੀਂ ਜਦੋਂ ਪਾਰਸ ਹੋਏ ਸੀ ਨਾ, ਉਦੋਂ ਲਵਾਈ ਸੀ ਮੰਮੀ ਹੁਣਾਂ ਨੇ।
ਅੱਛਾ, ਸੋਹਣਾ ਲੱਗਦਾ ਘਰ।
ਗ੍ਰੀਨ ਲਾਈਟਿੰਗ।
ਖੇਤਾਂ 'ਚ ਵਧੀਆ ਖੁੱਲਾ ਖੁੱਲਾ ਆ ਬਾਹਰ, ਹਵਾ ਸੋਹਣੀ ਆਉਂਦੀ ਆ ਬਾਹਰ।
ਹੂੰ
ਹਾਂ, ਕਿੰਨਾ ਰਿਲੈਕਸ ਮਿਲ ਰਿਹਾ ਨਾ ਬਾਹਰ।
ਬਾਹਰ ਮੰਜੇ ਡਾ ਕੇ ਸੌਣੇ ਵਾਲਾ।
ਹਾਂ, ਮੈਂ ਕਹਿੰਦਾ ਹੁੰਦਾ ਇਹਨੂੰ ਮੱਛਰਦਾਨੀ ਨਹੀਂ ਹੁੰਦੀ,
ਯਾਰ, ਮੇਰਾ ਦਿਲ ਕਰਦਾ
ਮੱਛਰ ਬਹੁਤ ਆ ਵੈਸੇ।
ਮੱਛਰਦਾਨੀ ਵਾਲਾ ਮੰਜੇ ਚਾਹੀਦਾ।
ਗੁਰਬੀਰ, ਕਿਸੇ ਦਿਨ ਪਿੱਛੇ ਜਾ ਕੇ ਸੋਵਾਂਗੇ।
ਹੂੰ ਉਹ ਮੱਛਰਦਾਨੀ ਲੈ ਕੇ।
ਹਾਂ ਨਾ, ਉਹ ਪਰ ਬੀਜੀ ਕਹਿੰਦੇ ਸੀ ਕੋਈ ਵਾਰ ਕੁਛ ਨਾ ਕੁਛ ਆ ਵੀ ਜਾਂਦਾ ਆ।
ਹਾਂ, ਪਤਾ ਡਰ ਵੀ ਰਹਿੰਦਾ ਇੱਥੇ।
ਹਾਂਜੀ।
ਕੋਈ ਨਾ, ਸ਼ਹੀਦ ਫੌਜਾਂ ਦਾ ਪਹਿਰਾ।
ਇਹਨੂੰ ਬਿਠਾਇਓ ਉਹਦੀ ਸੀਟ ਤੇ।
Okay,
Bye Paras,
bye, say bye to ਮਾਸੀ ਜੀ।
ਬਾਏ ਬਾਏ ਭਾਜੀ, ਬਾਏ, ਮਿਲਦੇ ਆ।
ਬਾਏ ਮਾਸੀ ਜੀ। ਬਾਏ ਜੀ, thank you.
Paras bye ਪੁੱਤੂ। ਹਜੇ ਤਾਂ ਬੇਇੱਜ਼ਤੀ ਕਰਤੀ।
ਉਹ ਨੀਂਦ ਆ ਰਹੀ ਹੈ।
ਨਹੀਂ, ਉਹ ਪਤਾ ਨਹੀਂ।
ਓਕੇ, ਆਪਾਂ ਜੋਤੀ ਨੂੰ ਲੈ ਕੇ ਚੱਲੇ ਆਂਗੇ ਨਾਲ।
ਯਾਰ, ਫੋਨ ਕਰਦੀ ਯਾਰ, ਚਲੋ ਚੱਲੀਏ।
ਮੈਂ ਕਿਹਾ ਛੱਡੋ ਘਰ ਦੇ ਰੌਲੇ।
ਮੈਨੂੰ ਨਾ ਇੰਡੀਆ ਵਾਲੀ ਫੀਲਿੰਗ ਆ ਰਹੀ, ਜਦੋਂ ਮੈਂ ਇੰਡੀਆ ਜਾਣਾ ਸੀਗਾ, ਮੈਨੂੰ ਉਹੀ ਸੇਮ ਫੀਲਿੰਗ ਆ ਰਹੀ ਹੈ।
ਇੱਧਰ ਕੋਈ ਦੇਖ ਕੇ ਆ ਨਹੀਂ ਰਿਹਾ।
ਮੇਬੀ ਇਹ ਸ਼ੁਰੂ ਨਹੀਂ ਹੋਇਆ ਹੁਣ, ਕਿਉਂਕਿ ਲੋਕਲ ਫਲਾਈਟਸ ਹੁੰਦੀਆਂ ਨਾ, ਉਹਨਾਂ ਤੋਂ ਹੈਗਾ।
ਨਹੀਂ ਹੈਗਾ, ਉੱਧਰ ਬੜੀ ਭੀੜ ਆ।
ਮੈਂ ਵੀ ਚੱਲੀ ਮਹਿਕ ਦੇ ਨਾਲ।
ਮੈਂ ਜੋਤੀ ਨੂੰ ਭੇਜਿਆ ਸੀ, ਮੈਂ ਕਿਹਾ ਉਹਦੇ 'ਚ ਸਾਈਜ਼ ਜਿਹਾ ਚੈੱਕ ਕਰਕੇ ਆਓ।
ਮੈਂ ਉਹ ਜਿੱਚ ਪਰਸ ਨਹੀਂ ਆਪਣਾ ਨਹੀਂ ਪਾਈਦਾ, ਉਹ ਮੈਂ ਉਹ ਚ ਚੈੱਕ ਕਰੀ ਗਈ। ਮੈਂ ਕਿਹਾ ਹੋਏ ਇਹਦੇ ਚ ਪੈ ਨਹੀਂ ਰਹੇ,
ਮੈਨੂੰ ਮੈਂ ਅਸਲ 'ਚ ਤੁਹਾਨੂੰ ਤਾਂ ਉਹ ਕਰਿਆ ਸੀਗਾ, ਮੈਂ ਕਿਹਾ ਜਿੱਦਾਂ ਮੇਰੇ ਕੋਲ ਸਮਾਨ ਸਮੂਨ ਜਿਹਾ ਆ, ਕੀ ਚੱਲ ਜੇ ਉਹ 'ਚ ਫਸਾਉਣਾ ਪਿਆ ਕੁਛ ਸਮਾਨ, ਬੰਦਾ ਕੱਢ ਲੈਂਦਾ ਆ ਨਾ।
ਫਿਰ ਨਾਲ ਵਾਲੇ ਚ ਪਾਏ। ਨਹੀਂ, ਪਰਫੈਕਟ ਆ ਉਹਦੇ ਵਿੱਚ, ਸਹੀ ਹੈ।
ਨਹੀਂ, ਜਿੱਦਾਂ ਇਹ ਆ ਬੈਗ ਦੇ ਵਿੱਚ ਵੀ ਆ ਨਾ, ਤੇ ਪਰ ਦੇਖਦੇ ਆ।
ਹਾਂ
ਇੱਕ ਪੰਗਾ ਇਹ ਆ ਕਿ ਚੈੱਕ ਇਨ ਆਨਲਾਈਨ ਨਹੀਂ ਹੋ ਰਿਹਾ, ਨਹੀਂ ਤਾਂ ਕੋਈ ਇਸ਼ੂ ਹੀ ਨਹੀਂ ਸੀਗਾ, ਕਿਉਂਕਿ ਆਪਾਂ ਕਿਹੜਾ ਬੈਗ ਤੇ ਕੋਈ ਟੈਗ ਚਾਹੀਦਾ ਸੀਗਾ।
ਯਾ ਉਹ ਕੋਈ ਹੈ ਨਹੀਂ ਇੱਥੇ, ਨਹੀਂ ਤਾਂ ਪੁੱਛ ਲੈਂਦਾ ਆ।
ਕੋਈ ਹੈਗਾ ਹੀ ਨਹੀਂ, ਉਹੀ ਤਾਂ ਪ੍ਰੋਬਲਮ ਆ, ਤਾਂ ਹੀ ਟਾਈਮ ਇੰਨਾ ਲੱਗ ਰਿਹਾ। ਅੱਗੇ ਦੇਖੋ ਲਾਈਨ ਇੰਨੀ ਜ਼ਿਆਦਾ ਹੋਈ ਪਈ ਆ।
ਆਪਾਂ ਨੂੰ ਇੰਨਾ ਨਹੀਂ ਸੀ ਹਨਾ, ਆਪਾਂ ਅੱਗੇ ਇੰਨੀ ਹੋਊਗੀ।
ਅੱਜ ਪਹਿਲੀ ਵਾਰ ਹੋਇਆ। ਉਸ ਦਿਨ ਜਦੋਂ ਮੈਂ ਆਈ ਸੀ, ਉਦੋਂ ਜਮਾਂ ਹੀ ਵਿਹਲਾ ਪਿਆ ਸੀ।
ਯਾ, ਮੈਂ ਜਦੋਂ ਸਰੀ ਗਈ ਸੀ ਲਾਸਟ ਲਾਸਟ ਈਅਰ, ਫਲੇਅਰ 'ਚ ਹੀ ਗਈ ਸੀ ਤੇ ਉਦੋਂ ਕੋਈ ਲਾਈਨ, ਕੋਈ ਰਸ਼ ਨਹੀਂ ਸੀ, ਕੁਛ ਲਾਈਨ 'ਚ ਹੈ ਹੀ ਨਹੀਂ ਸੀ ਬੰਦੇ।
ਮੈਂ ਵੀ ਉਦੋਂ ਜਦੋਂ ਗਈ ਆ ਉਧਰ ਐਬਸਫੋਰਡ, ਉਦੋਂ ਕੁਛ ਵੀ ਨਹੀਂ ਸੀ, ਤਾਂ ਹੀ ਤਾਂ ਮੈਂ ਸੋਚਿਆ ਰਿਲੈਕਸ ਹੋ ਕੇ ਚੱਲਦੇ ਆ।
ਪਤਾ ਨਹੀਂ, I don't know why, maybe weekend ਆ ਰਿਹਾ, ਉਹਦੇ ਕਰਕੇ ਵੀ ਹੋ ਸਕਦਾ।
ਕੁਛ ਵੀ ਹੋ ਸਕਦਾ, ਰਾਤ ਦੀ ਫਲਾਈਟ ਕਰਕੇ ਵੀ ਹੋ ਸਕਦਾ, ਕੁਛ ਕਹਿ ਨਹੀਂ ਸਕਦੇ ਹੈਗੇ।
ਕਿਉਂਕਿ ਰਾਤ ਨੂੰ ਲੋਕੀ ਜ਼ਿਆਦਾ ਪ੍ਰੈਫਰ ਕਰਦੇ ਆ, ਕਿਉਂਕਿ ਇੱਕ ਤਾਂ ਸੋ ਕੇ ਚਲੇ ਜਾਂਦੇ ਆ ਹਨਾ, ਤੇ ਉਹਦੇ ਵੀ I don't know
ਹੂੰ ਉਹ ਸਾਹਮਣੇ ਮਸ਼ੀਨਾਂ ਜੀਆਂ ਕਾਹਦੇ ਲਈ ਨੇ?
I don't know, ਪਤਾ ਨਹੀਂ ਕਾਹਤੋਂ।
ਓਕੇ, ਜ਼ਰੂਰ।
ਮਿਲਦੇ ਆ ਜਲਦੀ। ਯਾ, ਫਾਈਨਲੀ।
ਬੋਰਡਿੰਗ ਪਾਸ ਆਨਲਾਈਨ ਮਿਲ ਗਿਆ, ਹੁਣ ਆਪਾਂ ਲਾਈਨ ਚੋਂ ਨਿਕਲਦੇ ਆਂਗੇ, ਇੰਨੀ ਵੇਟ ਕਰਨ ਦੀ ਲੋੜ ਨਹੀਂ।
ਯਾ,
Thank you.
ਮੇਰਾ ਵੀ ਦਿਲ ਕਰਦਾ ਮੈਂ ਵੀ ਨਾਲ ਹੀ ਚੱਲ ਜਾ।
ਮੈਂ ਕਿਹਾ thank you, ਤੁਸੀਂ ਬਿਜ਼ੀ ਟਾਈਮ 'ਚੋਂ ਇੰਨਾ ਟਾਈਮ ਕੱਢਿਆ।
ਯਾ, ਕੋਈ ਗੱਲ ਨਹੀਂ, thank you ਦੀ ਕੋਈ ਗੱਲ ਨਹੀਂ ਆ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ।
ਪਰ ਵੈਸੇ ਜੋਤੀ ਹੋਣੀ ਨਾਈਸ ਆ, ਸ਼ੁਰੂ ਤੋਂ ਬਹੁਤ ਹੈਲਪ ਕਰਦੇ ਹੈਗੇ। ਤੇ ਮੈਂ ਵੈਸੇ ਇਹਨਾਂ ਨੂੰ ਇੱਕ ਸਲਾਹ ਦੇ ਕੇ ਚੱਲੀ ਆ, ਜੇ ਮੰਨਣਗੇ ਤਾਂ ਫਿਰ ਆਪਾਂ ਫਿਊਚਰ 'ਚ ਮਿਲਦੇ ਆ।
ਚਲੋ। ਹਮ ਯਾ, ਹੋਪ ਸੋ।
ਚਲੋ, ਹੁਣ ਆਪਾਂ ਚੱਲੀਏ।
Yeah, okay, bye <laughs> bye.
Okay, bye bye. ਤੇ ਆਪਾਂ ਕੈਲਗਰੀ ਤੋਂ ਟੋਰਾਂਟੋ ਆਲਮੋਸਟ ਪਹੁੰਚ ਗਏ ਆਂਗੇ, ਬਸ ਜਹਾਜ਼ ਲੈਂਡ ਹੋਣੇ ਵਾਲੀ ਆ। ਤੇ ਮੈਂ ਸੌਂ ਗਈ ਸੀਗੀ ਫਲਾਈਟ ਦੇ ਵਿੱਚ, ਤੇ ਇਸ ਕਰਕੇ ਮੈਂ ਕੋਈ ਵੀਡੀਓ ਨਹੀਂ ਬਣਾਈ ਹੈਗੀ। ਤੇ ਹੁਣ ਮੈਂ ਉੱਠੀ ਹਾਂ, ਹੁਣ ਜਹਾਜ਼ ਲੈਂਡ ਹੋਣੇ ਵਾਲੀ ਆ। ਮੈਂ ਸੌਂ ਕੇ ਆਪਣਾ ਟਾਈਮ ਪਾਸ ਕਰ ਲਿਆ, ਵੈਸੇ ਵੀ ਰਾਤ ਸੀਗੀ, ਸੌਣਾ ਹੀ ਸੀ। ਤੇ ਹੁਣ ਆਪਾਂ ਟੋਰਾਂਟੋ ਪਹੁੰਚਦੇ ਹਾਂ।
C N tower ਦੇਖ ਲਓ ਜਹਾਜ਼।